ਜੋ ਨੀਹਾਂ ਵਿੱਚ ਚਿਣੇ ਗਏ। ਅਸੀਂ ਲੱਭਣੇ ਅਣਥੱਕ ਯੋਧੇ, ਜੋ ਤੀਰਾਂ ਨੇਜ਼ਿਆਂ ਨਾਲ ਬਿੰਨੇ ਗਏ। ਕਿੱਥੇ ਗਈਆਂ ਉਹ ਮਾਵਾਂ ਮੌਤ ਵਿਆਹੁਣ ਤੋਰੇ ਨਾ ਪੁੱਤ ਆਪਣੇ। ਸਜਦਾ ਕਰਾਂ ਉਸ ਧਰਤੀ ਨੂੰ ਜਿੱਥੇ ਸਰਬੰਸ ਵਾਰਿਆ ਮੇਰੇ ਦਸ਼ਮੇਸ਼ ਪਿਤਾ ਜੀ ਨੇ।
हम दे के अपनी जान औरों की जान बचा चले।
सिक्खी की नींव हम हैं,
सरों पर उठा चले।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਫਰ ਏ ਸ਼ਹਾਦਤ ਦੇ ਅਗਲੇ ਵਰਕੇ ਉੱਪਰ ਨਜ਼ਰ ਪਾਉਂਦੇ ਹਾਂ ਤੇ ਆਓ ਆਪਾਂ ਆਪਣੀ ਸੁਰਤ ਉਸ ਵੇਲੇ ਵੱਲ ਲੈ ਕੇ ਜਾਈਏ ਜਦੋਂ ਦਸ਼ਮੇਸ਼ ਪਿਤਾ ਜੀ ਆਪਣੇ ਸਿੰਘਾਂ ਸਮੇਤ, ਪਰਿਵਾਰ ਸਮੇਤ ਆਨੰਦਾਂ ਦੀ ਪੁਰੀ ਅਨੰਦਪੁਰ ਸਾਹਿਬ ਨੂੰ ਅਲਵਿਦਾ ਆਖਦੇ ਨੇ।
ਅਤੇ ਪਹਾੜੀ ਰਾਜਿਆਂ ਦੇ ਫਰੇਬੀ ਮਿਜ਼ਾਜ ਤੋਂ
ਚੰਗੀ ਤਰ੍ਹਾਂ ਜਾਣੂ ਦਸ਼ਮੇਸ਼ ਪਿਤਾ ਜੀ ਸਿੰਘਾਂ ਦੀ ਬੇਨਤੀ ਤੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਦੇ ਨੇ। ਉਸ ਤੋਂ ਬਾਅਦ ਦੀ ਨਦੀ ਦੇ ਕੰਢੇ ਭਿਅੰਕਰ ਯੁੱਧ ਹੁੰਦਾ ਹੈ।